ਹਾਂਜੀ, ਅੱਜ ਮੈਂ ਪਰਿਵਾਰਾਂ ਵਿੱਚ ਆਈ ਹਾਂ। ਵੱਖ-ਵੱਖ ਪਰਿਵਾਰਾਂ ਦੇ ਵਿੱਚ ਜੋ ਮੁਸ਼ਕਲਾਂ ਨੇ, ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਕੱਚੇ ਕੋਠਿਆਂ ਦੀਆਂ ਜੋ ਡਿੱਗੇ ਨੇ, ਕਈਆਂ ਦੇ ਚੋਂਦੇ ਆ, ਬਹੁਤ ਬੁਰਾ ਹਾਲ ਹੈ। ਔਰ ਕਈ ਜਿਹੜੀ ਪ੍ਰਸ਼ਾਸਨ ਵੱਲੋਂ ਵੀ ਜਿਹੜੀਆਂ ਕੰਮ ਨੇ ਜਿਹੜੇ ਆ, ਉਹ ਵੀ ਪੈਂਡਿੰਗ ਸੀਗੇ, ਉਹ ਵੀ ਅੱਜ ਸੁਣ ਕੇ ਤੇ ਮੈਂ ਮੌਕੇ ਤੇ ਹੱਲ ਕਰਵਾਏ ਨੇ। ਸੋ ਪ੍ਰਸ਼ਾਸਨ ਨੇ ਵੀ ਬੜੀ ਤਸੱਲਾ ਦਿੱਤੀ ਹੈ ਕਿ ਠੀਕ ਹੈ, ਜਿਹੜੇ ਕੰਮ ਭੈਣਾਂ ਮੇਰੀਆਂ ਦੇ ਜਿਹੜੇ ਕੰਮ ਪੈਂਡਿੰਗ ਸੀਗੇ, ਉਹ ਮੌਕੇ ਤੇ ਉਹਨਾਂ ਨੇ ਕੀਤੇ ਨੇ। ਜਦੋਂ ਪਰਮੇਸ਼ਰ ਆਪਣਾ ਕੰਮ ਕਰਦਾ ਹੈ ਤੇ ਸੋ ਆਪਣੇ ਲੋਕਾਂ ਨੂੰ ਵੀ ਉੱਚੀਆਂ ਕਰਦਾ ਹੈ। ਸੋ ਜਿੰਨਾ ਵੀ ਵੈਲਫੇਅਰ ਬੋਰਡ ਜਿਹੜਾ ਆ, ਵੱਖ-ਵੱਖ ਚਰਚਾਂ 'ਚ ਜਾ ਰਿਹਾ, ਵੱਖ-ਵੱਖ ਮਿਸ਼ਨਾਂ 'ਚ ਜਾ ਰਿਹਾ ਆ, ਤੇ ਬੜਾ ਵਧੀਆ ਲੱਗ ਰਿਹਾ ਆਪਣੇ ਲੋਕਾਂ ਵਿੱਚ ਮਿਲ ਕੇ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ। ਸੋ ਕਈ ਕੰਮ ਜਿਹੜੇ ਸਾਡੀਆਂ ਭਾਈਚਾਰੇ ਦੇ ਕੰਮ ਨੇ ਜਿਹੜੇ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਵਾ ਰਹੇ ਹਾਂ। ਦੇਖੋ ਜੀ, ਡਾਕੂਮੈਂਟਸ ਪੂਰੇ ਹੋਣੇ ਚਾਹੀਦੇ ਆ ਔਰ ਦੂਸਰਾ ਜਿਹੜੀ ਬੁਢਾਪਾ ਪੈਨਸ਼ਨ ਆ ਜਾਂ ਜਿਹੜੀ ਵਿਧਵਾ ਪੈਨਸ਼ਨ ਆ, ਹਾਂ, ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੈਨਸ਼ਨਾਂ ਆ ਜਿਨ੍ਹਾਂ ਦੀਆਂ ਪੈਂਡਿੰਗ ਪਈਆਂ, ਉਹਨੇ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦੀਆਂ ਪੈਨਸ਼ਨਾਂ ਲਵਾ ਕੇ ਦੇਵਾਂਗੇ।
ਕਿੰਨੇ ਪਰਿਵਾਰਾਂ ਦੇ ਮੁਸ਼ਕਲਾਂ ਸੀ?
ਅੱਜ ਘੱਟੋ ਘੱਟ ਮੈਂ 20-25 ਪਰਿਵਾਰਾਂ ਦੇ ਜਿਹੜੇ ਮਸਲੇ ਆ ਉਹ ਸੁਣੇ ਆ ਤੇ ਕਈ ਮੌਕੇ ਤੇ ਹੱਲ ਕੀਤੇ ਆ, ਕਈ ਪੈਂਡਿੰਗ ਆ, ਉਹ ਵੀ ਜਲਦ ਤੋਂ ਜਲਦ ਅਸੀਂ ਪੂਰੇ ਕਰਾਂਗੇ।
ਆਉਣ ਵਾਲੇ ਸਮੇਂ ਵਿੱਚ ਵੀ ਇਦਾਂ ਦਰਬਾਰ ਲਾਉਂਦੇ ਰਹੋਗੇ?
ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਪਣੇ ਇਸ ਤਰ੍ਹਾਂ ਹੀ ਕੰਮ ਕਰਦੇ ਰਵਾਂਗੇ, ਜਗ੍ਹਾ ਬ ਜਗ੍ਹਾ ਜਾਵਾਂਗੇ। ਆਪਣੇ ਮਾਨ ਸਾਹਿਬ ਦਾ ਧੰਨਵਾਦ ਕਰਦੇ ਆ, ਆਪਣੇ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਆ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਧੰਨਵਾਦ ਕਰਦੇ ਆ ਔਰ ਆਪਣਾ ਜ਼ਿਲ੍ਹਾ ਪ੍ਰਧਾਨ ਸਾਡੇ ਜੋਬਨ ਜੀ ਦਾ ਵੀ ਧੰਨਵਾਦ ਕਰਦੇ ਆ ਔਰ ਸੇਖਵਾਂ ਜੀ ਦਾ ਵੀ ਧੰਨਵਾਦ ਕਰਦੇ ਆ ਕਿ ਸਾਨੂੰ ਜਿਹੜਾ ਮਾਨ ਸਨਮਾਨ ਬਖਸ਼ਿਆ ਹੈ। ਸੋ ਜਿਹੜਾ ਮਾਨ ਸਨਮਾਨ ਸਾਨੂੰ ਬਖਸ਼ਿਆ ਹੈ, ਉਹਦੇ ਆਧਾਰ ਤੇ ਅਸੀਂ ਕੰਮ ਕਰ ਰਹੇ ਹਾਂ, ਜਗ੍ਹਾ ਬ ਜਗ੍ਹਾ ਜਾ ਰਹੇ ਹਾਂ, ਪਿੰਡ ਪਿੰਡ ਜਾ ਰਹੇ ਹਾਂ ਔਰ ਜਿੱਥੇ ਵੀ ਕਈ ਤਰ੍ਹਾਂ ਦੇ ਪੈਂਡਿੰਗ ਮਸਲੇ ਉਹ ਵੀ ਹੱਲ ਕੀਤੇ ਗਏ।
ਜ਼ਿਆਦਾਤਰ ਕਿੱਦਾਂ ਦੀਆਂ ਮੁਸ਼ਕਲਾਂ ਤੁਹਾਨੂੰ ਸੁਣਨ 'ਚ ਆ ਰਹੀਆਂ?
ਜ਼ਿਆਦਾਤਰ ਮੁਸ਼ਕਲਾਂ ਸਾਨੂੰ ਸੁਣਨ ਚ ਆਈਆਂ ਨੇ ਕਿ ਕਈ ਇਦਾਂ ਦੇ ਕੰਮ ਨੇ ਜਿਹੜੇ ਪੈਨਸ਼ਨਾਂ ਨੇ ਜਿਹੜੀਆਂ ਸਾਡੀਆਂ ਬੀਬੀਆਂ ਦੀਆਂ ਔਰ ਜਿਹੜੇ ਕੱਚੇ ਕੋਠਿਆਂ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ, ਕਿਉਂਕਿ ਉਹਨਾਂ ਦੇ ਅੱਜ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਿਹੜੇ ਆ ਕੋਠੇ ਡਿੱਗ ਗਏ ਆ, ਦਿਹਾੜੀ ਮਜ਼ਦੂਰੀ ਆ, ਕਾਰੋਬਾਰ ਜਿਹੜੇ ਆ ਠੱਪ ਹੋਏ ਪਏ ਆ। ਔਰ ਉਹਨਾਂ ਦਾ ਜਿਹੜਾ ਅਸੀਂ ਪ੍ਰਸ਼ਾਸਨ ਅੱਗੇ, ਆਪਣੇ ਮਾਨ ਸਾਹਿਬ ਦੇ ਅੱਗੇ ਅਸੀਂ ਇਹ ਜ਼ਰੂਰ ਇਹਨਾਂ ਦੀ ਗੁਜ਼ਾਰਿਸ਼ ਰੱਖਾਂਗੇ ਕਿ ਮਾਨ ਸਾਹਿਬ ਜਿਹੜਾ ਆ ਇਹਨਾਂ ਦੇ ਜਲਦ ਤੋਂ ਜਲਦ ਜਿਹੜੇ ਆ ਫੰਡ ਰਿਲੀਜ਼ ਕਰਕੇ ਤੇ ਜਿਹੜੇ ਇਹਨਾਂ ਨੂੰ ਘਰ ਘੁਰ ਬਣਾ ਕੇ ਦੇਣਗੇ ਜੀ। ਮੈਂ ਪਾਸਟਰ ਆਕਾਸ਼ ਮਸੀਹ ਜੀ ਦਾ, ਉਹਨਾਂ ਦੀ ਮਿਨਿਸਟਰੀ ਜੀ ਦਾ, ਉਹਨਾਂ ਦੇ ਕਲੀਸਿਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਖੁਦਾ ਦਾ ਵੀ ਧੰਨਵਾਦ ਕਰਦੀ ਹਾਂ। ਉਹਨਾਂ ਨੇ ਸਾਡੇ ਲਈ ਦੁਆਵਾਂ ਕੀਤੀਆਂ ਨੇ, ਪ੍ਰਾਰਥਨਾਵਾਂ ਕੀਤੀਆਂ ਨੇ ਔਰ ਪਰਮੇਸ਼ਰ ਸੱਚਮੁੱਚ ਆਪਣੇ ਲੋਕਾਂ ਦੀਆਂ, ਦਾਸਾਂ ਦੀਆਂ ਦੁਆਵਾਂ ਨੂੰ ਸੁਣਦਾ ਆ, ਕਬੂਲ ਕਰਦਾ ਆ। ਸੋ ਮੈਂ ਬਹੁਤ ਬਹੁਤ ਆਭਾਰੀ ਹਾਂ ਕਿ ਅੱਜ ਪਾਸਟਰ ਜੀ ਨੇ ਸਾਨੂੰ ਬੁਲਾਇਆ ਔਰ ਅਸੀਂ ਇੱਥੇ ਮੌਕੇ ਤੇ ਆਏ ਹਾਂ ਔਰ ਇਹਨਾਂ ਨੇ ਬਹੁਤ ਸਾਡਾ ਜੀ ਆਇਆਂ ਕੀਤਾ। ਮੈਂ ਸਦਾ ਇਹਨਾਂ ਦੀ ਰਿਣੀ ਰਹਾਂਗੀ, ਆਭਾਰੀ ਰਹਾਂਗੀ।
ਪਾਸਟਰ ਆਕਾਸ਼ ਮਸੀਹ ਆ ਔਰ ਅੱਜ ਜੋ ਮਿਨਿਸਟਰੀ 'ਚ ਆਕਾਸ਼ ਮਸੀਹ ਮਿਨਿਸਟਰੀ ਜੋ ਪਿੰਡ ਮੂਲਿਆਂਵਾਲ 'ਚ ਲੱਗਦੀ ਹੋਈ ਆ, ਉਹ ਚਰਚ ਦੇ ਵਿੱਚ ਅੱਜ ਮੈਡਮ ਆਏ ਆ ਔਰ ਜਿੱਦਾਂ ਸਾਡੀ ਕਲੀਸਿਆਂ ਦੀਆਂ ਵੀ ਕਈ ਪ੍ਰੋਬਲਮਾਂ ਸੁਣੀਆਂ, ਸਾਨੂੰ ਮੈਡਮ ਨੇ ਬਹੁਤ ਸਪੋਰਟ ਕੀਤਾ ਵਾ, ਮਸਲੇ ਸੁਣੇ, ਇਸ ਚਰਚ ਦੇ ਮਸਲੇ ਵੀ ਸੁਣੇ ਆ। ਔਰ ਮੈਂ ਸਾਰੇ ਹੀ ਪਾਸਟਰਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿਹਦਾ ਵੀ ਕੋਈ ਚਰਚ ਦਾ ਮਸਲਾ ਵਾ, ਉਹ ਮੈਡਮ ਹੁਣਾਂ ਨਾਲ ਜ਼ਰੂਰ ਮੇਲ ਮਿਲਾਪ ਕਰਨ ਔਰ ਮੈਡਮ ਦੇ ਨਾਲ, ਮੈਡਮ ਦੀ ਟੀਮ ਦੇ ਨਾਲ ਖੜਨ ਕਿ ਆਪਾਂ ਸੰਸਾਰ ਦੇ ਵਿੱਚ ਪ੍ਰਾਰਥਨਾ ਵਾਸਤੇ ਆ, ਕੰਮ ਕਰਨ ਲਈ ਇਹਨਾਂ ਨੂੰ ਪ੍ਰਭੂ ਨੇ ਠਹਿਰਾਇਆ ਹੋਇਆ ਵਾ ਤੇ ਆਪਾਂ ਸਦਾ ਹੀ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਾਂਗੇ।